ਹਾਂਜੀ, ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਣੇ YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਆਪਾਂ ਉਹਨਾਂ ਪਸ਼ੂ ਪਾਲਕ ਵੀਰਾਂ ਲਈ ਬਣਾਈ ਹੈ ਜਿਨ੍ਹਾਂ ਦੇ ਪਸ਼ੂਆਂ ਦੇ ਵਿੱਚ ਇੱਕ ਨਾਰਮਲ ਜਿਹੀ ਪ੍ਰੋਬਲਮ, ਜਿਸ ਨੂੰ ਆਪਾਂ ਮਾਸਟਾਈਟਸ ਦੀ ਪ੍ਰੋਬਲਮ ਕਹਿ ਦਿੰਦੇ ਹਾਂ, ਜਾਣੀ ਕਿ ਦੁੱਧ ਦੇ ਵਿੱਚੋਂ ਛਿੱਡੀਆਂ ਆਉਣ ਲੱਗ ਜਾਂਦੀਆਂ ਹਨ ਜਾਂ ਹਵਾਨੇ ਨੂੰ ਸੋਜ ਹੋ ਜਾਂਦੀ ਹੈ, ਤਾਂ ਆਪਾਂ ਉਸ ਨੂੰ ਘਰ ਵਿੱਚ ਕਿਵੇਂ ਠੀਕ ਕਰ ਸਕਦੇ ਹਾਂ, ਤਾਂ ਇਹਦੀ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਇਸ ਦੇ ਲਈ ਆਪਾਂ ਤੁਹਾਡੇ ਲਈ ਇਹ ਚਾਰ ਦਵਾਈਆਂ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸਾਰਿਆਂ ਨਾਲੋਂ ਪਹਿਲਾ ਟੀਕਾ ਹੈਗਾ ਜੀ B5 injection. ਇਸ ਨੂੰ ਤੁਸੀਂ 5 ml ਦਿਨ ਵਿੱਚ ਇੱਕ ਵਾਰ ਲਗਾਓ ਅਤੇ 4 ਦਿਨ ਲਗਾਤਾਰ ਇਸ ਟੀਕੇ ਦੀ ਵਰਤੋਂ ਕਰੋ। ਇਸ ਦੇ ਨਾਲ ਬਹੁਤ ਵਧੀਆ ਰਿਜ਼ਲਟ ਦੇਖਣ ਨੂੰ ਮਿਲੇਗਾ। ਹਾਂਜੀ, ਤਾਂ ਦੂਸਰੇ ਟੀਕੇ ਦਾ ਨਾਮ ਹੈਗਾ ਜੀ ਬੋਵੀਜੋਕਸ। ਬੋਵੀਜੋਕਸ 2.5 ਗ੍ਰਾਮ ਤੇ 3 ਗ੍ਰਾਮ ਇੰਜੈਕਸ਼ਨ ਡੋਜ਼ ਦੇ ਵਿੱਚ ਆਉਂਦਾ ਹੈ। ਇਸ ਦੀ ਵਰਤੋਂ ਆਪਾਂ 2 ਤੋਂ 3 ਦਿਨ ਕਰਨੀ ਹੈ ਅਤੇ ਇਸ ਦੇ ਨਾਲ ਬਹੁਤ ਵਧੀਆ ਰਿਜ਼ਲਟ ਆਪਣੇ ਪਸ਼ੂ ਵਿੱਚ ਵੇਖਣ ਨੂੰ ਮਿਲੂਗਾ। ਦੂਸਰਾ ਇੰਜੈਕਸ਼ਨ ਹੈ ਜੀ ਵਰਮਿਕ ਦਾ ਮੈਗਲੋਡਾਈਨ 20 ml। ਮੈਗਲੋਡਾਈਨ 20 ml ਦੀ ਵਰਤੋਂ ਵੀ ਤੁਸੀਂ 2 ਤੋਂ 3 ਦਿਨ ਆਪਣੇ ਪਸ਼ੂ ਵਿੱਚ ਕਰੋ। ਇਸ ਦੇ ਨਾਲ ਵੀ ਬਹੁਤ ਵਧੀਆ ਰਿਜ਼ਲਟ ਆਪਣੇ ਪਸ਼ੂ ਵਿੱਚ ਵੇਖਣ ਨੂੰ ਮਿਲੂਗਾ। ਚੌਥੀ ਦਵਾਈ ਦਾ ਨਾਮ ਹੈਗਾ ਜੀ ਮਮੀਡੀਅਮ ਪਾਊਡਰ। ਇਸ ਦੀਆਂ ਚਾਰ ਡੱਬੀਆਂ ਆਪਾਂ ਪਸ਼ੂ ਨੂੰ ਇੱਕ ਡੱਬੀ ਡੇਲੀ ਖਵਾਉਣੀ ਹੈ। ਇਸ ਦੇ ਨਾਲ ਆਪਣੇ ਪਸ਼ੂ ਦਾ ਜਿਹੜਾ ਦੁੱਧ ਦੇ ਵਿੱਚ ਛਿੱਡੀਆਂ ਆਉਂਦੀਆਂ ਹਨ ਜਾਂ ਹਵਾਨੇ ਨੂੰ ਸੋਜ ਹੈ, ਤਾਂ ਉਸ ਦੀ ਸਮੱਸਿਆ ਦਾ ਹੱਲ ਆਪਣਾ ਇਹਨਾਂ ਦਵਾਈਆਂ ਨਾਲ ਹੋਊਗਾ। ਜੇਕਰ ਤੁਹਾਨੂੰ ਆਪਣੀ ਇਹ ਜਾਣਕਾਰੀ ਵਧੀਆ ਲੱਗੀ ਤਾਂ ਆਪਣੀ ਵੀਡੀਓ ਨੂੰ ਅੱਗੇ ਸ਼ੇਅਰ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ, ਤਾਂ ਕਿ ਆਪਾਂ ਪਸ਼ੂਆਂ ਦੀ ਦਵਾਈਆਂ ਦੇ ਬਾਰੇ ਹੋਰ ਜਾਣਕਾਰੀ ਤੁਹਾਡੇ ਨਾਲ ਸਾਂਝੀਆਂ ਕਰਦੇ ਰਹੀਏ। ਦੂਸਰੀ ਸਾਰਿਆਂ ਨਾਲੋਂ ਮਹੱਤਵਪੂਰਨ ਜਾਣਕਾਰੀ, ਜੇਕਰ ਤੁਹਾਡੇ ਪਸ਼ੂ ਨੂੰ ਕੋਈ ਜ਼ਿਆਦਾ ਸਮੱਸਿਆ ਹੈ ਤਾਂ ਇੱਕ ਵਾਰ ਆਪਣੇ ਡਾਕਟਰ ਦੀ ਸਲਾਹ ਜ਼ਰੂਰ ਲਓ। ਧੰਨਵਾਦ।